ਇਹ ਜਿਹੜਾ ਫਤਿਹ ਮਾਰਚ ਹੈ, ਇਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ। ਦੁਨੀਆ ਦੇ ਵਿੱਚ ਨਾ ਇਹੋ ਜਿਹਾ ਇੰਨਾ ਲੰਬਾ ਸੰਘਰਸ਼ ਚੱਲਿਆ ਤੇ ਨਾ ਕੋਈ ਹੋਏਗਾ। ਇਹ ਜੋ ਪੰਜਾਬ ਵੱਲੋਂ ਵਿੱਢਿਆ ਗਿਆ ਇੱਕ ਸੰਘਰਸ਼ ਸੀਗਾ, ਉਹਨੂੰ ਜਿੱਤਣ ਦੀ ਖੁਸ਼ੀ ਕੱਲ ਪੂਰੇ ਪੰਜਾਬ ਦੇ ਵਿੱਚ ਜਾਂ ਕਹਿ ਸਕੀਏ ਪੂਰੇ ਆਲ ਓਵਰ ਵਰਲਡ ਦੇ ਵਿੱਚ ਪੁਰਜੋਰ ਤਰੀਕੇ ਦੇ ਨਾਲ ਮਨਾਈ ਗਈ ਹੈ ਤੇ ਅੱਜ ਜ਼ਿਲ੍ਹਾ ropar ਦੇ ਵਿੱਚ ਲੋਕਾਂ ਵੱਲੋਂ ਭਰਪੂਰ ਸਾਥ ਦਿੱਤਾ ਗਿਆ ਤੇ ਬਹੁਤ ਜ਼ਿਆਦਾ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ ਹੈ। ਬਿਲਕੁਲ ਜੀ, ਰਣਨੀਤੀ ਤਾਂ ਉਹਨਾਂ ਦੀ ਹੋ ਸਕਦੀ ਹੈ, ਪਰ ਇਹ ਜਿਹੜੀ ਕੌਮ ਵੱਲੋਂ ਸੰਘਰਸ਼ ਲੜਿਆ ਗਿਆ ਸੀ, ਉਹਨਾਂ ਨੂੰ ਜਿੱਤਣਾ ਹੀ ਆਉਂਦਾ ਹੈ। ਤੇ ਮੋਦੀ ਦੇ ਧੌਣ ਤੇ ਗੋਡਾ ਰੱਖ ਕੇ ਜਿਹੜੀ ਜਿੱਤ ਪ੍ਰਾਪਤ ਹੋਈ ਹੈ, ਉਹਨਾਂ ਦੀ ਆਪਣੀ ਜੋ ਵੀ ਮਨਸ਼ਾ ਹੋ ਸਕਦੀ ਹੈ, ਪਰ ਸਾਡੇ ਵੱਲੋਂ ਸੱਤ ਸੌ ਸ਼ਹੀਦੀਆਂ ਲੈ ਕੇ ਦੇ ਕੇ ਇਹ ਅੱਜ ਦਾ ਦਿਨ ਜਿਹੜਾ ਫਤਿਹ ਮਾਰਚ ਦਾ ਕੱਢਿਆ ਜਾ ਰਿਹਾ ਹੈ। ਬਿਲਕੁਲ ਜੀ, ਕੱਲ ਰਸ਼ ਕਾਫੀ ਜ਼ਿਆਦਾ ਹੋ ਗਿਆ ਸੀ, ਜਾਮ। ਅਸੀਂ ਉਹਨਾਂ ਸ਼ਹੀਦਾਂ ਨੂੰ ਵੀ ਸਲਾਮ ਕਰਦੇ ਹਾਂ, ਕਿਉਂਕਿ ਉਹ ਜਿਹੜੇ ਲੋਕ ਸੀਗੇ ਇਸ ਇੱਕ ਸੰਘਰਸ਼ ਦਾ ਹਿੱਸਾ ਸੀਗੇ। ਅਗਰ ਉਹਨਾਂ ਨੂੰ ਕੱਲ ਸ਼ਹੀਦੀ ਹੋਈ ਹੈ ਤਾਂ ਅਸੀਂ ਉਹਨਾਂ ਨੂੰ ਵੀ ਸਲਾਮ ਕਰਦੇ ਹਾਂ। ਬਿਲਕੁਲ ਜੀ, ਬੀਜੇਪੀ ਅੱਜ ਲੋਕਾਂ ਦੇ ਦਿਲਾਂ 'ਚ ਇੰਨੀ ਕੀ ਨਫ਼ਰਤ ਪੈਦਾ ਕਰ ਚੁੱਕੀ ਆ ਕਿ ਤੁਸੀਂ ਦੇਖਿਓ, ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਲੋਕੀ ਆਪ ਮੁਹਾਰੇ ਇਹਨਾਂ ਦਾ ਵਿਰੋਧ ਕਰਨਗੇ। ਬਿਲਕੁਲ ਜੀ, ਲੜਨਾ ਵੀ ਚਾਹੀਦਾ। ਅਗਰ ਆਪਾਂ ਸੱਤਰ ਸਾਲਾਂ ਤੋਂ ਇਹਨਾਂ ਲੀਡਰਾਂ ਜਿਨ੍ਹਾਂ ਵੱਲੋਂ ਸਾਨੂੰ ਦੱਬਿਆ ਔਰ ਕੁਚਲਿਆ ਗਿਆ, ਇਹਨਾਂ ਦਾ ਹੀ ਸਾਥ ਦੇਣਾ, ਤਾਂ ਫਿਰ ਮੈਨੂੰ ਨਹੀਂ ਲੱਗਦਾ ਕਿ ਐਡਾ ਵੱਡਾ ਸੰਘਰਸ਼ ਲੜ ਕੇ ਸਾਨੂੰ ਕੁਝ ਮਿਲਿਆ। ਮੇਰੇ ਵੱਲ ਤੋਂ ਜਾਂ ਸਾਡੀ ਜਿਹੜੀ ਜਥੇਬੰਦੀ ਹੈ ਚੜੂਨੀ, ਉਹਦੇ ਵੱਲੋਂ ਜਿਹੜੇ ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਦਾ ਬਿਆਨ ਆਇਆ, ਮੈਂ ਉਹਦਾ ਸਮਰਥਨ ਕਰਦਾ।